ਟਾਈਮ ਦੇ ਕੇ ਗਿਆ ਸੀ ਨਾ ਤੁਹਾਨੂੰ ਛੁੱਟੀਆਂ ਦਾ, ਉਸ ਤੋਂ ਬਾਅਦ ਸਹੀ ਕਰਨ ਨੂੰ ਕਹਿ ਕੇ ਗਿਆ ਸੀ ਨਾ। ਆਹ ਭਾਜੀ ਸੀਗੇ, ਸਾਰੇ ਹੀ ਸੀਗੇ ਤਕਰੀਬਨ ਤਕਰੀਬਨ, ਸ਼ਕਲਾਂ ਯਾਦ ਆ ਰਹੀਆਂ ਮੈਨੂੰ।
ਸਾਰੇ ਬੰਦੇ ਆ, ਸਾਰਿਆਂ ਨੇ ਪਿਛਲੇ ਮਹੀਨੇ
ਦਿੱਤਾ ਸੀ ਨਾ, ਦਿੱਤਾ ਸੀ ਨਾ ਮੈਂ ਜੂਨ ਦਾ ਟਾਈਮ। ਕੀ ਹੋਇਆ ਫਿਰ ਅੱਜ?
ਸਾਰੇ ਪਿਛਲੇ ਮਹੀਨੇ ਕੱਟ ਕੇ
ਉਦੋਂ ਮੈਂ ਕੀ ਕਹਿ ਕੇ ਗਿਆ ਸੀਗਾ, ਮੈਂ ਜਦੋਂ ਆਉਂਗਾ ਫਿਰ ਮੈਂ ਇੰਪਾਊਂਡ ਕਰੂੰਗਾ। ਅੱਜ ਮੈਂ ਗੱਡੀਆਂ ਇੰਪਾਊਂਡ ਕਰੂੰਗਾ।
ਇਹਨਾਂ ਨੂੰ ਫੇਰ ਕਹਿ ਕੇ ਗਏ ਪਹਿਲੇ ਮੈਂ ਚਲਾਨ ਕੱਢ ਕੇ ਪੇਪਰ ਪੂਰੇ ਕਰ।
ਮੇਰੇ ਆਉਣ ਤੋਂ ਬਾਅਦ ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਨਹੀਂ ਆ ਪਾਇਆ, ਸੌਰੀ। ਪਰ ਫਿਰ ਵੀ ਤੁਹਾਡੇ ਚਲਾਨ ਕੱਟੇ ਗਏ, ਫਿਰ ਵੀ ਉਸ ਤੋਂ ਬਾਅਦ ਤੁਸੀਂ ਆਹੀ ਕੰਮ ਕਰ ਰਹੇ ਹੋ।
ਸਾਰੇ ਇਕੱਠੇ ਕਰਕੇ ਚਲਾਨ ਕੱਟ ਕੇ ਇਹਨੂੰ ਫੇਰ ਕਰਕੇ ਗਏ ਉਹਨਾਂ ਨੂੰ ਇਹ ਆਪਣੇ ਪੇਪਰ ਪੂਰੇ ਕਰ।
ਵੀਹ ਵਾਰ ਇਹ ਸਮਝਾ ਗਏ, ਵੀਹ ਵਾਰ ਮੈਂ ਸਮਝਾ ਗਿਆ, ਪਰ ਹੁਣ ਅੱਜ ਤਾਂ ਨਹੀਂ ਮੈਂ ਬਖਸ਼ਣਾ, ਅੱਜ ਤਾਂ ਮਾਫੀ ਦਾ ਕੋਈ ਮਤਲਬ ਨਹੀਂ। ਪਿੱਛੇ ਉਹ ਸੜਕ ਤੇ ਤੁਸੀਂ ਬੱਚੇ ਤਾਂ ਨਹੀਂ ਆ, ਦੇਖੋ ਸ਼ਕਲ ਕਰੋ, ਇਹਨਾਂ 'ਚ ਤੁਹਾਡਾ ਕੋਈ ਬੱਚਾ ਆਂਦਾ ਹੋਵੇ, ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਜਾਏ ਉਹਦੇ ਨਾਲ, ਫੇਰ
ਕਿਉਂ ਤਾਰਦੇ ਬੱਚੇ ਪਿੱਛੇ ਪਹਿਲਾਂ? ਕਿਉਂ ਨਹੀਂ ਸਿੱਧੇ, ਕਿਉਂ ਨਹੀਂ ਸਕੂਲ ਜਾਂਦੇ ਬੱਚੇ ਹੁਣ?
ਕਿਉਂ ਤੋ ਚੋਰ ਤੇ ਫਿਰ ਤੁਸੀਂ ਆਪ ਆਂਦੇ, ਕਿਉਂ ਬੱਚੇ ਪਿੱਛੇ ਤਾਰ ਦੇ ਇੱਥੇ ਆਈ ਹੋ ਤੁਰੇ ਆ?
ਨਹੀਂ, ਉਹ ਡਰਾਈਵਰ ਦੀ ਜ਼ਿੰਮੇਵਾਰੀ ਹੈ ਨਾ। ਜੇ ਵੀਰ ਜੀ ਮੰਨ ਲਓ ਬੱਚੇ
ਹਾਂਜੀ ਹਾਂਜੀ।
ਪੈਸੇ ਲਏ ਆ ਬੱਚੇ ਸਕੂਲੇ ਕਿਉਂ ਨਹੀਂ ਤਾਰ, ਦੱਸੋ ਪਹਿਲਾਂ।
ਨੂੰ ਕੁਝ ਹੋ ਜੇ, ਪਿੱਛੇ ਕਹੋ, ਫਿਰ ਡ- ਜ਼ਿੰਮੇਵਾਰੀ ਡਰਾਈਵਰ ਦੀ ਹੈ ਨਾ।
ਜਿਹੜਾ ਤੁਹਾਡੀ ਗੱਡੀ ਦੇ ਡਰਾਈਵਰ ਦਾ ਨਾਮ,
ਉਹਨਾਂ ਨੂੰ ਪਿੱਛੋਂ ਤਾਰ ਕੇ ਬੱਚੇ ਆਉਣੇ, ਦੱਸੋ ਕਿਉਂ? ਇੱਥੇ ਆ ਜਾਓ ਕਿਤੇ ਪਾਹ ਗੱਡਾ ਚੱਲੇ ਯਾਰ।
ਕਰਨ ਦਾ ਨੰਬਰ
ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ ਕਰਨ ਦਾ?
ਮੈਨੂੰ ਤੁਸੀਂ ਡਰਾਈਵਰ ਦਾ ਨੰਬਰ ਦੋਗੇ ਤੁਸੀਂ?
ਉਹ ਗੱਡੀ ਆ ਗਈ, ਗੱਡੀ।
ਪਤਾ ਹੈ ਗੱਡੀ ਗੱਡੀ ਨੰਬਰ ਪਤਾ ਹੈ?
ਕਿ ਇਹ ਕਿਹੜੇ ਕਿਹੜੇ ਪਿੰਡੋਂ ਆਉਂਦੇ ਵੀਰੇ? ਕਿਹੜਾ
ਗੱਡੀ ਨੰਬਰ ਪਤਾ ਹੈ ਤੁਹਾਡੇ?
ਇਹ ਕੀ ਨਾਂ ਡਰਾਈਵਰ ਦਾ?
ਹਰਜੀਤ ਸਿੰਘ।
ਹਰਜੀਤ ਸਿੰਘ। ਕਿਹੜੇ ਪਿੰਡੋਂ ਆਉਂਦੀ?
ਬੋੜੀ ਚੌਂਕ ਲਾਗੇ ਖਲੋਤੇ ਹੋ ਫਿਰ ਤੁਹਾਨੂੰ ਪਤਾ।
ਕਿੱਥੋਂ ਲਾਇਆ, ਕਿੱਥੇ ਲਾਤੇ ਤੁਹਾਨੂੰ?
ਬੋੜੀ ਚੌਂਕ ਲਾਗੇ।
ਪਿੱਛੇ ਲਾ।
ਕੀ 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 ਨਾਮ ਆਉਂਦਾ?
ਹਰਜੀਤ।
ਹਰਜੀਤ ਸਿੰਘ ਹੈ ਨਾ? ਕੋਈ ਨਹੀਂ ਬੇਟਾ, ਮੈਂ ਪਤ- ਤੁਹਾਡਾ ਤੁਹਾਡਾ ਕੋਈ ਨਾਮ ਜਾਂ ਪਿਤਾ ਦਾ ਨੰਬਰ, ਪਾਪਾ ਦਾ ਨੰਬਰ, ਕਿਸੇ ਦਾ ਵੀ ਦੇ ਦਿਓ ਕੋਈ।
ਅੰਕਲ, ਤੁਸੀਂ ਛੁੱਟੀ ਟਾਈਮ ਇੱਥੇ ਖੜੇ ਹੋਗੇ ਨਾ ਸਕੂਲ ਦੇ ਅੱਗੇ? ਪਤਾ ਨਹੀਂ ਮੈਂ ਦੇ ਸਕਦੀ।
ਚਲੋ ਕੋਈ ਨਹੀਂ, ਕੋਈ ਨਹੀਂ, ਤੁਹਾਡੀ
ਹਾਂ, ਪਾਪਾ ਨੰਬਰ ਦੇ ਦਿਓ ਤੁਸੀਂ ਜਾਂ ਪਤਾ ਤੁਸੀਂ
ਟੋਟੀਆਂ।
ਬੱਚੇ ਬੱਸ ਕਿੱਥੋਂ ਲਾ ਕੇ ਗਈ ਤੁਹਾਨੂੰ?
ਡਰਾ-
ਦੁੱਗਰੀ ਆਂਦੀ ਦੁੱਗਰੀ ਉਧਰ ਲਾਈ।
ਮਗਰ ਮਗਰ ਲਾ ਕੇ ਗਏ ਆ ਤੇ ਉੱਥੋਂ ਤੁਰ ਕੇ ਆਉਂਦੇ ਤੁਸੀਂ ਹੁਣ?
ਉਹ ਪਿੱਛੇ ਗਲੀ ਚ।
ਹਾਂ, ਹਾਂਜੀ।
ਡਰਾਈਵਰ ਨਾਲ ਨਹੀਂ ਆਇਆ? ਉੱਥੇ ਲਾ ਕੇ ਚੱਲ ਗਿਆ, ਭੱਜ ਗਿਆ।
ਹਾਂਜੀ।
ਠੀਕ।
ਜਾਓ ਬੱਚੇ, ਜਾਓ।
ਅੱਛਾ ਕਰਨਾ ਬੇਟਾ।
ਹਾਂਜੀ ਸਰ, ਜਿਹੜੇ ਅੱਜ ਚੈਕਿੰਗ ਕੀਤੀ ਗਈ ਹੈ ਜਿਹੜੇ ਸਕੂਲ ਦੇ ਵਿੱਚ, ਕਿੰਨੇ ਚਲਾਨ ਕੱਟੇ ਗਏ ਆ ਤੇ ਕਿੰਨੇ ਪਾਉਂਡ?
ਅਹ ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸਿੱਖਿਆ ਅਫਸਰ ਤਰਨਤਾਰਨ।
ਜਿਵੇਂ ਕਿ ਤੁਸੀਂ ਦੇਖਿਆ ਉਹ ਪਿੱਛੇ ਬੋੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਸਖਤ ਹਦਾਇਤਾਂ ਹੈ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ ਤੇ ਜਿਹੜੀ ਹੋਰ ਗੱਡੀਆਂ ਦੀ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨ ਤਾਰਨ ਵਿਖੇ। ਸਾਨੂੰ ਬਾਰ-ਬਾਰ ਕੰਪਲੇਨਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ, ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ, ਸਾਡੀ ਅੱਜ ਟੀਮ ਆਈ ਹੈ ਤੇ ਇੱਕ ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਤੇ ਅੱਜ ਅਸੀਂ ਇੰਪਾਊਂਡ ਕਰਤੇ ਜਿਹੜੇ ਇੱਕ ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਤੇ ਅਸੀਂ ਹੁਣ ਅੱਜ ਐਫ ਆਈ ਆਰ ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲੈ ਕੇ ਭੱਜ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ।
ਸਰ,
ਆਪਾਂ ਹੁਣ ਹੁਣੀ ਅਸੀਂ ਬਸ ਪ੍ਰਿੰਸੀਪਲ ਨੂੰ ਮੈਂ ਮਿਲਣ ਜਾ ਰਿਹਾ ਹੈਗਾ, ਉਸ ਤੋਂ ਬਾਅਦ ਤੁਸੀਂ ਦੇਖੋਗੇ ਵੈਸੇ ਕੀ ਗੱਲਬਾਤ ਹੁੰਦੀ।